ਝੋਨੇ ਦੀ ਇੱਕ ਕਿਸਮ ਜਿਹਨੂੰ ਨਾ ਤਾਂ ਬੀਐਲਬੀ ਆਉਂਦਾ ਤੇ ਨਾ ਹੀ ਆਉਂਦਾ ਬਲਾਸਟ। ਤੇ ਬੀਐਲਬੀ ਤੇ ਬਲਾਸਟ ਰੋਗ ਆ ਜਾਣਾ, ਬੈਕਟੀਰੀਆ ਲੀਫ ਬਲਾਈਟ ਆ ਜਾਣਾ, ਝੋਨੇ ਦੇ ਝਾੜ ਤੇ ਸਭ ਤੋਂ ਵੱਧ ਅਸਰ ਵੀ ਇਹੀ ਪਾਉਂਦਾ। ਤਾਂ ਕਿਸਾਨ ਦੋਸਤੋ, ਇਹੋ ਜਿਹੀਆਂ ਵੀਡੀਓ ਤੁਸੀਂ ਅਕਸਰ ਸੋਸ਼ਲ ਮੀਡੀਆ ਤੇ ਘੁੰਮਦੀਆਂ ਦੇਖਦੇ ਹੋਵੋਗੇ ਕਿ ਇੱਕ ਇਹੋ ਜਿਹਾ ਝੋਨਾ ਜਿਹਨੂੰ ਬੀਐਲਬੀ ਤੇ ਬਲਾਸਟ ਰੋਗ ਨਹੀਂ ਆਉਂਦਾ। ਹੁਣ ਜੇ ਆਪਾਂ ਗੱਲ ਕਰੀਏ ਤਾਂ ਬੀਐਲਬੀ ਰੋਗ ਜਿਹੜਾ ਤੁਸੀਂ ਆਪਦੀ ਸਕਰੀਨ ਤੇ ਦੇਖ ਰਹੇ ਹੋ, ਬੀਐਲਬੀ ਦੇ ਨਾਲ ਦੌਗੀਆਂ ਪੈ ਜਾਂਦੀਆਂ ਨੇ, ਦੌੜੀਆਂ ਦੇ ਵਿੱਚ ਇਹ ਰੋਗ ਆਉਂਦਾ ਤੇ ਜਿੱਥੇ ਰੋਗ ਆ ਜੇ ਝੋਨੇ 'ਚ ਫੋਕ ਬਹੁਤ ਬਣ ਜਾਂਦੀ ਹੈ ਤੇ ਸਿੱਧਾ ਸਿੱਧਾ ਸਾਡੇ ਜਿਹੜਾ ਝਾੜ ਤੇ ਨੁਕਸਾਨ ਹੁੰਦਾ ਹੈ। ਆਈ ਬਲਾਸਟ ਹੈ, ਝੋਨੇ ਦਾ ਬਲਾਸਟ ਰੋਗ ਆਪਦੀ ਸਕਰੀਨ ਤੇ ਦੇਖ ਲਓ। ਇਹ ਜਿੱਥੇ ਆ ਜੇ ਫੰਗੀਸਾਈਡ ਦਾ ਖਰਚਾ ਵੀ ਵੱਧ ਜਾਂਦਾ, ਫੋਕ ਵੀ ਵੱਧਦੀ ਹੈ ਤੇ ਝਾੜ ਵੀ ਘਟ ਜਾਂਦਾ। ਤਾਂ ਹੁਣ ਵਾਕਈ ਜੇ ਕੋਈ ਇਹੋ ਜਿਹਾ ਝੋਨਾ ਆ ਜੇ ਜਿਹਨੂੰ ਬੀਐਲਬੀ ਤੇ ਬਲਾਸਟ ਨਾ ਪਵੇ, ਤਾਂ ਦੋਨੋਂ ਤਰਫ ਤੋਂ ਫਾਇਦਾ, ਆਪਣਾ ਜੇਬ ਤੇ ਵੀ ਖਰਚਾ ਵੀ ਘੱਟ ਤੇ ਫੋਕ ਵਧੂਗੀ, ਕਮਾਈ ਵੀ ਵੱਧ। ਤਾਂ ਆਜੋ ਇਹਦੀ ਆਪਾਂ ਸੱਚਾਈ ਜਾਣਦੇ ਹਾਂ, ਅਸਲ ਦੇ ਵਿੱਚ ਇਹਦੇ ਪਿੱਛੇ ਹੈ ਕੀ, ਕਿਹੜਾ ਇਹੋ ਜਿਹਾ ਝੋਨਾ ਹੈ, ਕਿਹੜੀ ਇਹੋ ਜਿਹੀ ਤਕਨੀਕ ਹੈ। ਤਾਂ ਕਿਸਾਨ ਵੀਰੋ, ਜਦੋਂ ਆਪਾਂ ਇਹਦੀ ਸੱਚਾਈ ਤੇ ਗੱਲ ਕਰੀਏ ਤਾਂ ਇਸੇ ਤੇ ਮੈਂ ਇੱਕ ਵੀਡੀਓ ਪਿਛਲੇ ਸਾਲ ਸਤੰਬਰ ਦੇ ਵਿੱਚ ਕਰਨਾਲ ਤੋਂ ਪਾਈ ਸੀ। ਆ ਵੀਡੀਓ ਦੇਖ ਰਹੇ ਹੋ ਤੁਸੀਂ, ਚੱਲੀ ਜਾਂਦੀ ਹੈ, ਇਹਦੀ ਆਵਾਜ਼ ਨਹੀਂ ਮੈਂ ਕਰੂੰਗਾ। ਇਹ ਵੀਡੀਓ ਮੈਂ ਕਰਨਾਲ ਤੋਂ ਪਾਈ ਸੀ ਔਰ ਇਹ ਝੋਨਾ ਜਿਹੜਾ ਹੈਗਾ ਅਠਾਰਾਂ ਪਚਾਸੀ ਵੈਰਾਈਟੀ ਹੈ, ਗਿਆਰਾਂ ਇੱਕੀ ਦਾ ਇੰਪਰੂਵਡ ਵਰਜਨ ਹੈ, ਪੂਸਾ ਬਾਸਮਤੀ ਹੈ। ਔਰ ਇਹਦੇ ਵਿੱਚ ਇਹ ਤਕਨੀਕ, ਇਹਦੇ ਵਿੱਚ ਦੋ ਜੀਨ ਪਾਏ ਹੈ, ਐਕਸ ਏ ਤੇਰਾਂ ਤੇ ਐਕਸ ਏ ਇੱਕੀ, ਦੋ ਜੀਨ ਹੈ ਜਿਹੜੇ ਕਿ ਇਸ ਝੋਨੇ ਨੂੰ ਬੀਐਲਬੀ ਤੇ ਬਲਾਸਟ ਪ੍ਰਤੀ ਟੋਲਰੈਂਸੀ, ਇੱਥੇ ਸ਼ਬਦ ਇਹ ਧਿਆਨ ਰੱਖਿਓ, ਬੀਐਲਬੀ ਤੇ ਬਲਾਸਟ ਪ੍ਰਤੀ ਟੋਲਰੈਂਸ ਹੈ ਇਹ ਝੋਨਾ। I A R I Indian Agriculture Research Institute ਦੀ ਇਹ ਟੈਕਨੋਲੋਜੀ ਹੈ, ਉਹਨਾਂ ਨੇ ਵਿਕਸਿਤ ਕੀਤੀ ਹੈ, ਵੈਰਾਈਟੀ ਇੰਪਰੂਵ ਕੀਤੀ ਹੈ ਗਿਆਰਾਂ ਇੱਕੀ ਨੂੰ, ਨਾਮ ਹੈ ਪੂਸਾ ਬਾਸਮਤੀ ਅਠਾਰਾਂ ਪਚਾਸੀ। ਔਰ ਇਹਦੇ ਵਿੱਚ ਤੁਹਾਨੂੰ ਦੋਨੇ ਖੂਬੀਆਂ ਦੇਖਣ ਨੂੰ ਮਿਲ ਗਈਆਂ ਕਿ ਇਹ ਬੀਐਲਬੀ ਤੇ ਬਲਾਸਟ ਰੋਗ ਪ੍ਰਤੀ ਟੋਲਰੈਂਸ ਹੈ ਔਰ ਇਹ ਤੁਹਾਨੂੰ ਬਾਜ਼ਾਰ ਦੇ ਵਿੱਚ ਮਿਲ ਜੂਗਾ ਪੂਸਾ ਬਾਸਮਤੀ ਅਠਾਰਾਂ ਪਚਾਸੀ, ਪੂਸਾ ਬਾਸਮਤੀ ਅਠਾਰਾਂ ਪਚਾਸੀ, ਗਿਆਰਾਂ ਇੱਕੀ ਦਾ ਇੰਪਰੂਵਡ ਵਰਜਨ ਹੈ। ਤਾਂ ਇਹ ਇਹ ਜਿਹੜੀ ਵੈਰਾਈਟੀ ਹੈ, ਇਹਨੂੰ ਧਿਆਨ ਰੱਖਿਓ, ਇਹ ਤੁਹਾਡੇ ਬੀਐਲਬੀ ਤੇ ਬਲਾਸਟ ਪ੍ਰਤੀ ਟੋਲਰੈਂਸ ਵੈਰਾਈਟੀ ਹੈ। ਇਹਦੇ ਤੇ ਉਸ ਦੋਨਾਂ ਬਿਮਾਰੀਆਂ ਨਾਲ ਲੜਨ ਦੀ ਇਹਦੇ ਚ ਸ਼ਮਤਾ ਹੈ, ਉਹਦਾ ਇਹ ਟਾਕਰਾ ਕਰਦੀ ਹੈ। ਤੇ ਜਿਹੜਾ ਸਿੱਧਾ ਸਿੱਧਾ ਫਾਇਦਾ ਤੁਹਾਨੂੰ ਤੁਹਾਡੀਆਂ ਜਿਹੜਾ ਖਰਚਿਆਂ ਤੇ ਹੁੰਦਾ, ਖਰਚੇ ਕੰਟਰੋਲ ਹੋ ਜਾਂਦੇ ਆ, ਤੇ ਉਸ ਤੋਂ ਬਾਅਦ ਜਿਹੜਾ ਸਿੱਧਾ ਸਿੱਧਾ ਤੁਹਾਡਾ ਫਾਇਦਾ ਜਿਹੜਾ ਝਾੜ ਦੇ ਵਿੱਚ ਹੁੰਦਾ।